ਜ਼ਿਲ੍ਹਾ ਮੋਗਾ ਦੇ ਅਧੀਨ ਆਉਂਦੇ ਪਿੰਡ ਬਾਂਦਰਾ ਤੇ ਬੰਬੀਹਾ ਦੇ ਵੱਲੋਂ ਪਿਛਲੇ ਦਿਨੀ NH 105B road ਨੂੰ ਬਣਨ ਤੋਂ ਰੋਕਿਆ ਗਿਆ ਸੀ, ਜਿਸ ਤੋਂ ਬਾਅਦ ਉਸ ਰੋਡ ਨੂੰ ਰੋਕਣ ਦਾ ਮਕਸਦ ਦੱਸਦੇ ਹੋਏ ਲੋਕਾਂ ਦੇ ਵੱਲੋਂ ਕੁਝ ਮੰਗਾਂ DC ਦਫ਼ਤਰ ਦੇ ਮੂਹਰੇ ਰੱਖੀਆਂ ਗਈਆਂ ਸੀ। ਲੋਕਾਂ ਦੀਆਂ ਇਹ ਮੰਗਾਂ ਇਸ ਪ੍ਰਕਾਰ ਸੀ: ਪਹਿਲੀ, ਸਰਵਿਸ ਰੋਡ ਨਾ ਛੱਡੇ ਜਾਣ। ਦੂਜੀ, ਪੂਰੇ ਪੈਸੇ ਲੈਣ ਤੋਂ ਬਾਅਦ ਵੀ ਜ਼ਮੀਨ ਦੀ ਸਿੰਚਾਈ ਲਈ ਪੂਰੇ ਪ੍ਰਬੰਧ ਕੀਤੇ ਜਾਣ, ਜਿਹੜੇ ਕਿ ਹਾਲੇ ਤੱਕ ਨਹੀਂ ਕੀਤੇ ਗਏ, ਅਤੇ ਐਕਵਾਇਰ ਕੀਤੀਆਂ ਗਈਆਂ ਜ਼ਮੀਨਾਂ ਦੇ ਵਿੱਚ ਜਿਹੜੇ ਟਿਊਬਵੈੱਲ ਲੱਗੇ ਨੇ, ਉਹਨਾਂ ਦੇ ਪੂਰੇ ਪੈਸੇ ਹਾਲੇ ਤੱਕ ਜ਼ਮੀਨਾਂ ਦੇ ਮਾਲਕਾਂ ਨੂੰ ਨਹੀਂ ਮਿਲੇ।
ਸਰ, ਇੱਕ ਵੱਖ-ਵੱਖ ਪਿੰਡਾਂ ਦੇ ਕਿਸਾਨਾਂ ਨੇ ਜਿਹੜੀ ਰੋਡ ਨਿਕਲ ਰਹੀ, ਉਹਦੇ ਸੰਬੰਧ ਚ ਮੰਗ ਪੱਤਰ ਦਿੱਤਾ, ਕੀ ਸਰ?
ਜਿਹੜੀ 105 ਏ ਜਿਹੜੀ ਨਿਕਲਦੀ ਪਈ ਆ, ਉਹਦੇ ਸੰਬੰਧ ਵਿੱਚ ਲੋਕਾਂ ਨੇ ਜਿਹੜੀ ਆ 105 ਬੀ ਨਿਕਲਦੀ ਪਈ, ਉਹਦੇ ਸੰਬੰਧ 'ਚ ਲੋਕਾਂ ਨੇ ਜਿਹੜੀ ਹੈਗੀ ਦਿੱਤਾ ਕਿ ਸਾਨੂੰ ਜਿਹੜਾ ਆ ਅਸੈਸ ਘੱਟ ਮਿਲਦਾ ਪਿਆ, ਉਹਦਾ ਛੋਟਾ ਆ ਜਿਹੜਾ ਲੰਘਣਾ, ਜਿਹੜੀਆਂ ਟਰਾਲੀ ਕੰਬਾਈਨ ਲੰਘਣੀ ਔਖੀ ਆ। ਅਤੇ ਇਹ ਦੂਸਰਾ ਉਹਨਾਂ ਨੇ ਇਹ ਕਿਹਾ ਵੀ ਸਾਨੂੰ ਜਿਹੜਾ ਆ ਜਿੱਦਾਂ ਪਿੰਡ ਦੇ ਹਰ ਪਿੰਡ ਦਾ ਜਿਹੜਾ ਆ ਉਹ ਮੇਨ ਰੋਡ ਦੇ ਉੱਤੇ ਚੜ੍ਹਨ ਵਾਸਤੇ ਸਾਨੂੰ ਜਿਹੜਾ ਉਹ ਰਸਤਾ ਦਿੱਤਾ ਜਾਵੇ, ਅਸੀਂ ਉਹਤੇ ਚੱਲ ਜਾ ਸਕੀਏ।
ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੀ ਸਰ?
ਅਸੀਂ ਇਹਦੇ ਵਿੱਚ ਜਿਹੜਾ ਹੈਗਾ ਆ, ਉਹਨਾਂ ਦੀ ਜਿਹੜੀ ਪਾਲਿਸੀ ਆ, ਜਿਹੜੀ ਆ ਨੈਸ਼ਨਲ ਹਾਈਵੇ ਅਥਾਰਟੀ ਦੀ ਇਸ ਰੋਡ ਦੇ ਸੰਬੰਧ 'ਚ, ਉਸ ਪਾਲਿਸੀ ਦੇ ਅਧੀਨ ਜੋ ਕੰਮ ਹੋ ਸਕਦਾ ਹੋਵੇਗਾ ਉਹਦੇ ਵਿੱਚ ਕਰਵਾਵਾਂਗੇ। ਜਿਹੜੀ ਆ ਲੋਕਾਂ ਨੇ ਖੇਤਾਂ ਦੇ ਵਿੱਚ ਆਪਣਾ ਜਿਹੜਾ ਕੰਮ ਕਾਰ ਰੋਜ਼ਗਾਰ ਦਾ ਕਰਨਾ ਆ, ਖੇਤੀਬਾੜੀ ਦਾ ਕਰਨਾ ਆ, ਉਹਦੀ ਅਸੈਸ ਜਿਹੜੀ ਆ ਉਹਦੇ ਵਿੱਚ ਲੰਘਣਾ ਰਸਤਾ ਜਿਹੜਾ ਗੋ ਥਰੂ ਜਿਹੜਾ ਆ ਉਹ ਬਣਾਈ ਰੱਖਣ ਵਾਸਤੇ ਅਸੀਂ ਉਹਨਾਂ ਨੂੰ ਜ਼ਰੂਰ ਕਵਾਂਗੇ ਵੀ ਉਹ ਕੀਤਾ ਜਾਵੇ। ਜਿਹੜੀ ਹਾਈਵੇ ਦੇ ਉੱਤੇ ਜਾਣ ਦਾ ਜਿਹੜਾ ਹੈਗਾ ਆ, ਉਹ ਮੇਨ ਪੁਆਇੰਟ ਜਿਹੜੇ ਹੈਗੇ ਆ ਉਹ ਤਿੰਨ ਜਿਹੜੀ ਇਹਨਾਂ ਨੇ ਕਹਿੰਦੇ ਦੱਸਿਆ ਵੀ ਨਿਰਧਾਰਤ ਕੀਤੇ ਹੋਏ ਨੇ। ਇਸ ਤੋਂ ਜੇ ਇਲਾਵਾ ਕਿਸੇ ਦੀ ਹੋਰ ਦੀ ਜ਼ਰੂਰਤ ਹੋਏਗੀ, ਉਹਨਾਂ ਨੂੰ ਕਹਿ ਕੇ ਕਰਵਾ ਦਿਆਂਗੇ।
ਓਕੇ ਸਰ, ਧੰਨਵਾਦ। ਹਾਂਜੀ, ਦਿਓ ਜਾਣਕਾਰੀ ਜੀ ਅੱਜ।
ਹਾਂਜੀ, ਅਸੀਂ ਇਸ ਵਾਸਤੇ ਇੱਥੇ DC ਸਾਹਿਬ ਨੂੰ ਮਿਲਣ ਵਾਸਤੇ ਪਹੁੰਚੇ ਹਾਂ, ਜੋ ਕਿ ਇੱਕ ਨਵਾਂ ਹਾਈਵੇ 100 NH 105B ਜੋ ਕਿ ਮੋਗਾ ਤੋਂ ਲਾਂਭਾਵਾਲੀ ਨੂੰ ਬਤੌਰ ਬਾਈਪਾਸ ਜਾ ਰਿਹਾ ਔਰ ਇਹਦੇ ਵਿੱਚ ਸਾਰੇ ਪਿੰਡਾਂ ਦੇ ਜਿੰਨੇ ਕਿਸਾਨ ਆਏ ਹੈ, ਉਹਨਾਂ ਦੀਆਂ ਕੀਮਤੀ ਜ਼ਮੀਨਾਂ ਅਕਵਾਇਰ ਕਰਕੇ ਇਹ ਬਣਾਇਆ ਜਾ ਰਿਹਾ, ਪਰ ਉਹਨਾਂ ਕਿਸਾਨਾਂ ਨੂੰ ਹੀ ਇਹਦੇ ਉੱਪਰ ਚੜ੍ਹਨ ਦਾ ਹੱਕ ਨਹੀਂ ਦਿੱਤਾ ਜਾ ਰਿਹਾ। ਦੂਜਾ ਸਭ ਤੋਂ ਜੋ ਵੱਡਾ ਧੱਕਾ ਹੋ ਰਿਹਾ, ਇਹਦੇ ਨਾਲ ਕੋਈ ਸਰਵਿਸ ਰੋਡ ਨਹੀਂ ਦਿੱਤਾ ਜਾ ਰਿਹਾ, ਜਿਸ ਕਰਕੇ ਕਿ ਜਿਨ੍ਹਾਂ ਕਿਸਾਨਾਂ ਦੀਆਂ ਜ਼ਮੀਨਾਂ ਦੋ ਹਿੱਸਿਆਂ 'ਚ ਵੰਡੀਆਂ ਗਈਆਂ, ਉਹਨਾਂ ਨੂੰ ਦੂਜੇ ਪਾਸੇ ਜਾਣ ਵਾਸਤੇ ਰਸਤਾ ਕੋਈ ਨਹੀਂ।
ਇਹ ਵੀ ਪਤਾ ਲੱਗਿਆ ਅਜੇ ਤੱਕ ਬੋਰਾਂ ਦਾ ਕੋਈ ਵੀ ਰੁਪਈਆ ਨਹੀਂ ਦਿੱਤਾ ਗਿਆ।
ਹਾਂਜੀ, ਜੋ ਕੋਈ ਇਹਦੇ ਵਿੱਚ ਹਾਈਵੇ ਦੇ ਵਿੱਚ ਕਿਸਾਨਾਂ ਦੇ ਬੋਰ ਆਏ ਹੈ ਜਾਂ ਕੰਸਟਰਕਸ਼ਨ ਆਈ ਹੈ, ਉਹਦਾ ਅਜੇ ਤੱਕ ਕੋਈ ਪੈਸਾ ਨਹੀਂ ਦਿੱਤਾ ਗਿਆ ਹੈਗਾ। ਔਰ ਅਸੀਂ ਨਾਲ ਹੀ ਇਹ ਮੰਗ ਵੀ ਕਰਦੇ ਹਾਂ ਕਿ ਇੱਕ ਤਾਂ ਪੈਸੇ ਤੁਰੰਤ ਦਿੱਤੇ ਜਾਣ, ਨਾਲ ਸਰਵਿਸ ਰੋਡ ਦਿੱਤਾ ਜਾਵੇ ਅਤੇ ਬਾਕੀ ਜੋ ਜ਼ਮੀਨਾਂ ਦੋ ਹਿੱਸਿਆਂ 'ਚ ਵੰਡੀਆਂ ਗਈਆਂ, ਉਹਨਾਂ ਦੇ ਵਿੱਚ ਨਹਿਰੀ ਅਤੇ ਜੋ ਟਿਊਬਵੈੱਲਾਂ ਦਾ ਪਾਣੀ ਹੈ, ਉਹਦੇ ਪਹੁੰਚਾਉਣ ਵਾਸਤੇ ਪਾਈਪਾਂ ਜਾਂ ਪੁਲੀਆਂ ਦਾ ਪ੍ਰਬੰਧ ਕੀਤਾ ਜਾਵੇ। ਔਰ ਅਸੀਂ ਅੱਜ ਬਤੌਰ ਇੱਕ ਡੈਪੂਟੇਸ਼ਨ ਦੇ ਤੌਰ 'ਤੇ ਮਿਲਾਂਗੇ, ਜੇ ਸਾਡੀਆਂ ਮੰਗਾਂ ਦਾ ਕੋਈ ਹੱਲ ਨਾ ਹੋਇਆ ਤਾਂ ਅਸੀਂ ਅਗਲਾ ਸੰਘਰਸ਼ ਉਲੀਕਾਂਗੇ।
ਸਰਪੰਚ ਸਾਹਿਬ, ਅੱਜ ਡਿਪਟੀ ਕਮਿਸ਼ਨਰ ਮੋਗਾ ਦੇ ਦਫ਼ਤਰ ਪੁੱਜੇ ਆ, ਵੱਖ-ਵੱਖ ਪਿੰਡਾਂ ਦੇ ਕਿਸਾਨ ਆ, ਕਿਹੜੀਆਂ ਮੰਗਾਂ ਨੇ ਜਿਹੜੀਆਂ ਨੂੰ ਲੈ ਕੇ ਅੱਜ ਤੁਹਾਨੂੰ ਇੱਥੇ ਆਉਣਾ ਪਿਆ ਜੀ?
ਸਾਡੇ ਜਿਹੜੇ ਪਿੰਡ ਹੈ ਉਹਨਾਂ ਦੇ ਵਿੱਚੋਂ ਦੀ ਨਵਾਂ ਰੋਡ ਹੈ NH 105B ਜਿਹੜਾ ਲੰਘ ਰਿਹਾ, ਜਿਹੜਾ ਕਿ ਮੋਗੇ ਨੂੰ ਬਾਜੇਖਾਨੇ ਨਾਲ ਬਾਈਪਾਸ ਦੀ ਤਰ੍ਹਾਂ ਜੋੜੇਗਾ। ਪਰ ਸਾਡੇ ਨਾਲ ਜਿਹੜੀ ਬਹੁਤ ਨਜਾਇਜ਼ ਧੱਕਾ ਹੋ ਰਿਹਾ, ਕਿਉਂਕਿ ਪਿੰਡਾਂ ਦੀਆਂ ਬੜੀਆਂ ਉਪਜਾਊ ਜ਼ਮੀਨਾਂ ਲੈ ਕੇ ਅਕਵਾਇਰ ਕਰਕੇ ਸਰਕਾਰ ਨੇ ਇਹ ਰੋਡ ਬਣਾਉਣਾ ਹੈ, ਪਰ ਉਹਨਾਂ ਹੀ ਪਿੰਡਾਂ ਜਿਨ੍ਹਾਂ ਦੇ ਵਿਕਾਸ ਦੇ ਨਾਂ 'ਤੇ ਰੋਡ ਬਣਾਇਆ ਜਾ ਰਿਹਾ, ਉਹਨਾਂ ਨੂੰ ਇਸ ਰੋਡ ਦੇ ਉੱਤੇ ਚੜ੍ਹਨ ਦਾ ਹੱਕ ਨਹੀਂ ਦਿੱਤਾ ਗਿਆ ਬਿਲਕੁਲ। ਕਿਉਂਕਿ ਪਹਿਲਾਂ ਸਾਨੂੰ ਇਸ ਗੱਲ ਦਾ ਪਤਾ ਨਹੀਂ ਸੀ, ਹੁਣ ਠੇਕੇਦਾਰ ਜਿਹੜੇ ਉੱਥੇ ਕੰਮ ਕਰ ਰਹੇ ਜਾਂ ਉਹਨਾਂ ਤੋਂ ਹੋਰ ਸੋਰਸਾਂ ਸਾਨੂੰ ਜਾਣਕਾਰੀ ਮਿਲੀ ਹੈ ਕਿ ਇਹ ਰੋਡ ਜਿਹੜਾ 10 ਫੁੱਟ ਉੱਚਾ ਬਣਾਇਆ ਜਾਣਾ ਹੈ, ਜਿਹਦੇ ਵਿੱਚ ਕਿ ਕਿਸੇ ਵੀ ਪਿੰਡ ਦੀ ਕੋਈ ਐਂਟਰੀ ਹੈ ਨਹੀਂ, ਕੋਈ ਬੰਦਾ ਪਿੰਡਾਂ ਦਾ ਇੱਥੇ ਚੜ੍ਹ ਨਹੀਂ ਸਕੂਗਾ। ਔਰ ਨਾ ਹੀ ਇਸ ਤੋਂ ਇਲਾਵਾ ਜਿਹੜੀਆਂ ਪਹੀਆਂ ਸਾਡੇ ਖੇਤ ਪਾਰ ਰਹਿ ਗਏ ਜਾਂ ਜ਼ਮੀਨਾਂ ਜਿਹੜੀਆਂ ਆਰ ਪਾਰ ਬਚੀਆਂ, ਉਹਨਾਂ ਦੀਆਂ ਪਹੀਆਂ ਖਤਮ ਹੋ ਗਈਆਂ, ਕੱਟੀਆਂ ਗਈਆਂ, ਉਹਨਾਂ ਨੂੰ ਜ਼ਮੀਨਾਂ ਨੂੰ ਜੋੜਨ ਵਾਸਤੇ ਕੋਈ ਸਰਵਿਸ ਰੋਡ ਇਹਦੇ ਵਾਸਤੇ ਨਹੀਂ ਦਿੱਤਾ ਜਾ ਰਿਹਾ। ਔਰ ਇਹ ਜਿਹੜਾ ਬਹੁਤ ਜ਼ਿਆਦਾ ਨਜਾਇਜ਼ ਜਿਹੜੀ ਗੱਲ ਸਾਡੇ ਨਾਲ ਹੋ ਰਹੀ ਹੈ, ਸਾਰੇ ਪਿੰਡਾਂ ਦੇ ਜਿਹੜੇ ਮੋਹਤਬਰ ਬੰਦੇ, ਸਾਰੇ ਸਰਪੰਚ, ਪੰਚ, ਜਿੰਨੀਆਂ ਵੀ ਜਥੇਬੰਦੀਆਂ ਸਾਰੀਆਂ, ਕੋਈ ਕਿਸਾਨ ਯੂਨੀਅਨਾਂ ਤੇ ਸਾਰੇ ਨੁਮਾਇੰਦੇ ਰਲ ਕੇ ਇੱਥੇ ਸਾਰੇ ਪਿੰਡਾਂ ਦੇ ਮੋਹਤਬਰ ਬੰਦੇ ਇੱਥੇ DC ਸਾਹਿਬ ਨੂੰ ਮਿਲਣ ਵਾਸਤੇ ਅਸੀਂ ਪਹੁੰਚੇ ਹਾਂ ਕਿ ਜੇ ਇਸ ਤਰ੍ਹਾਂ ਸਾਡੇ ਨਾਲ ਧੱਕਾ ਹੋਊਗਾ, ਉਹੀ ਰੋਡ ਜਿਹੜੀਆਂ ਸਾਡੀਆਂ ਜ਼ਮੀਨਾਂ ਰੋਕ ਕੇ ਬਣਾਈ ਜਾ ਰਹੀ ਹੈ ਤੇ ਸਾਡੇ ਪਿੰਡਾਂ ਦੇ ਵਿਕਾਸ ਦੇ ਨਾਂ ਤੇ ਬਣਾਈ ਜਾ ਰਹੀ ਹੈ, ਉਹਦੇ ਤੇ ਚੜ੍ਹਨ ਦਾ ਸਾਨੂੰ ਹੱਕ ਨਾ ਮਿਲਿਆ ਤਾਂ ਅਸੀਂ ਇੱਥੇ ਭੁੱਖ ਹੜਤਾਲ ਤੇ ਬੈਠਣ ਤੋਂ ਵੀ ਗੁਰੇਜ਼ ਨਹੀਂ ਕਰਾਂਗੇ। ਜੋ ਵੀ ਸਾਨੂੰ ਕਰਨਾ ਪਿਆ, ਅਸੀਂ ਧਰਨੇ ਮੁਜ਼ਾਹਰੇ ਜਿੱਥੇ ਤੱਕ ਜਾਣਾ ਪਿਆ, ਅਸੀਂ ਸਾਰੇ ਪਿੰਡ ਰਲ ਕੇ ਉਹ ਕਰਾਂਗੇ। ਨਹੀਂ ਤਾਂ ਘੱਟੋ ਘੱਟ ਸਾਡੀ ਜਿਹੜੀ ਜਾਇਜ਼ ਮੰਗਾਂ ਹੈ ਉਹਨੂੰ ਸੁਣ ਕੇ ਇਹਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ।
ਜੇਕਰ ਪ੍ਰਸ਼ਾਸਨ ਮੰਗਾਂ ਨਹੀਂ ਹੱਲ ਕਰਦਾ ਤਾਂ ਕੀ ਆਉਣ ਵਾਲਾ ਸੰਘਰਸ਼?
ਜੇ ਪ੍ਰਸ਼ਾਸਨ ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਦੇਊਗਾ ਜਾਂ ਸਾਡੀਆਂ ਨਾ ਮੰਨੀਆਂ ਜਾਣਗੀਆਂ ਤਾਂ ਅਸੀਂ ਇੱਥੇ ਡਿਸਟ੍ਰਿਕਟ ਲੈਵਲ ਤੇ ਸਭ ਤੋਂ ਪਹਿਲਾਂ ਤਾਂ ਇੱਥੇ ਭੁੱਖ ਹੜਤਾਲ ਤੇ ਸਾਰੇ ਪਿੰਡਾਂ ਦੇ ਜਿਹੜੇ ਪੰਚ ਸਰਪੰਚ ਆ, ਜਿਹੜੇ ਮੋਹਤਬਰ ਬੰਦੇ ਆ ਜਾਂ ਲੋਕ ਆ, ਉਹ ਇੱਥੇ ਬੈਠਾਂਗੇ, ਕਿਉਂਕਿ ਇਸ ਤੋਂ ਜ਼ਿਆਦਾ ਧੱਕਾ ਸਾਡੇ ਨਾਲ ਹੋ ਹੀ ਨਹੀਂ ਸਕਦਾ ਕਿ ਸਾਡੀਆਂ ਹੀ ਜ਼ਮੀਨਾਂ ਲੈ ਕੇ ਸਾਡੇ ਉੱਥੋਂ ਦੀ ਸੜਕ ਸਾਡੇ ਨਾਂ ਤੇ ਬਣਾਈ ਗਈ ਤੇ ਸਾਨੂੰ ਹੀ ਉਹ ਤੇ ਚੜ੍ਹਨ ਦਾ ਹੱਕ ਨਹੀਂ ਦਿੱਤਾ ਜਾ ਰਿਹਾ। ਇਸ ਤੋਂ ਵੱਡਾ ਧੱਕਾ ਸਾਡੇ ਨਾਲ ਕੀ ਹੋ ਸਕਦਾ ਜੀ?
ਮੋਗਾ ਤੋਂ Live Tej Channel ਦੇ ਲਈ ਸਰਬਜੀਤ ਰੌਲੀ ਦੀ ਵਿਸ਼ੇਸ਼ ਰਿਪੋਰਟ।